ਖੰਨਾ ਪੁਲਿਸ ਨੇ 150 ਗ੍ਰਾਮ ਹੈਰੋਇਨ ਸਮੇਤ ਕਾਰ ਸਵਾਰ ਮਹਿਲਾ ਅਤੇ ਉਸਦੇ ਸਾਥੀ ਨੂੰ ਕਾਬੂ ਕੀਤਾ ਪੁਲਿਸ ਤੋਂ ਮਿਲੀ ਜਾਣਕਾਰੀ ਦੇ ਅਨਸਾਰ ਐਸਪੀਆਈ ਪਵਨਜੀਤ ਨੇ ਦੱਸਿਆ ਕਿ ਪੁਲਿਸ ਨੂੰ ਖਾਸ ਮੁਕਰੀ ਮਿਲੀ ਕੇ ਜਤੈਨ ਅਤੇ ਸੰਦੀਪ ਕੌਰ ਨਸ਼ਾ ਵੇਚਣ ਵਿੱਚ ਸ਼ਾਮਲ ਹਨ ਜਿਸ ਤੇ ਐਸਐਸਆਈ ਪ੍ਰਮੋਦ ਕੁਮਾਰ ਦੀ ਅਗਵਾਈ ਦੇ ਵਿੱਚ ਪੁਲਿਸ ਟੀਮ ਪ੍ਰਿਸਟਨ ਮਾਲ ਜੀਟੀ ਰੋਡ ਖੰਨਾ ਵਿਖੇ ਪਹੁੰਚੀ ਅਤੇ ਸਵਿਫਟ ਕਾਰ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਜਿਸ ਤੇ ਸਵਿਫਟ ਕਾਰ ਚਾਲਕ ਵੱਲੋਂ ਪੁਲਿਸ ਨੂੰ ਮਾਰਨ ਦੀ ਨੀਅਤ ਨਾਲ ਗੱਡੀ ਚਲਾਈ ਜਿਸ ਕਾਰਨ ਮਹਿਲਾ ਹੌਲਦਾਰ ਅਮਨਦੀਪ ਕੌਰ ਗੰਭੀਰ ਸੱਟਾਂ ਲੱਗੀਆਂ ਪੁਲਿਸ ਵੱਲੋਂ ਕਾਰ ਦੀ ਤਲਾਸ਼ੀ ਦੇ ਦੌਰਾਨ ਕਾਰ ਵਿੱਚੋਂ 150 ਗ੍ਰਾਮ ਹੈਰੋਇਨ ਬਰਾਮਦ ਕੀਤੀ ਗਈ। ਉੱਥੇ ਹੀ ਪੁਲਿਸ ਨੇ ਤੁਰੰਤ ਕਾਰਵਾਈ ਕਰਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ। ਸੱਦਨਾ 201 ਠੀਕ ਹੈ ਜੀ। ਹਾਂ ਜੀ। ਇਹਦੇ ਵਿੱਚ ਇਹ ਇਹਦੇ ਵਿੱਚ ਵੀ ਸਾਡੇ ਸੀਆਈਏ ਜਿਹੜੀ ਪੁਲਿਸ ਹੈ ਉਹਨਾਂ ਨੇ ਡੀਐਸਪੀ ਜੀ ਮੋਹਿ ਸਿੰਘਲਾ ਜੀ ਦੀ ਰਹਿਨਮਾਈ 'ਚ ਬੜਾ ਵਧੀਆ ਇਹਦੇ ਵਿੱਚ ਵੀ ਕੰਮ ਕੀਤਾ ਹੈ। ਇੱਕ ਇਨਫੋਰਮੇਸ਼ਨ ਸਿੱਗੀ ਨਾ ਕੋ ਜਿਹਨੂੰ ਇਹਨਾਂ ਨੇ ਬੜਾ ਮੈਚਰ ਕੀਤਾ ਉਸ ਤਰੀਕੇ ਦੇ ਨਾਲ ਉਹਦੀ ਲੜੀ ਦੇ ਵਿੱਚ ਜਦੋਂ ਇਹਨਾਂ ਨੇ ਪ੍ਰੋਪਰ ਦਰਪਿੰਦਰ ਇੰਚਾਰਜ ਨੇ ਆਰਦਾ ਕੇ ਥਾਂਦਰ ਪਰ ਮੋਦ ਨੂੰ ਭੇਜ ਕੇ ਬਕਾਇਦਾ ਇਹਨਾਂ ਨੂੰ ਉਹ ਜਿਹੜੀ ਮੁਖਬਰੀ ਹੋਈ ਸੀ ਉਹਦੇ ਤੇ ਜਦੋਂ ਇਹਨਾਂ ਨੇ ਕਾਰਵਾਈ ਕੀਤੀ ਤਾਂ ਇੱਥੇ ਸੈਲੀਬ੍ਰੇਸ਼ਨ ਮਾਲ ਹੈ ਠੀਕ ਹੈ ਜੀ ਆਪਣੇ ਲੀਟੀ ਰੋਡ ਤੇ ਤੇ ਉੱਥੇ ਦੀ ਇਨਫੋਰਮੇਸ਼ਨ ਸੀਗੀ ਜਿਹਦੇ ਮੁਤਾਬਕ ਫਿਰ ਇਹਨਾਂ ਨੇ ਇੱਕ ਜਿਹੜੀ ਸਵਿਫਟ ਰੰਗ ਚਿੱਟਾ ਗੱਡੀ ਉਹਦਾ ਨੰਬਰ ਸੀ ਪੀਵੀ 37 12 30 ਇਹ ਗੱਡੀ ਜਿਹੜੀ ਹੈਗੀ ਜਿਹਦੇ ਵਿੱਚ ਇੱਕ ਔਰਤ ਇੱਕ ਸਖਸ਼ ਹੋਣ ਪਤਾ ਲੱਗਿਆ ਕਿ ਉਹਨਾਂ ਦਾ ਰਿਸ਼ਤਾ ਉਸ ਵਿੱਚ ਪੁੱਤੀਜਾ ਤੇ ਕੀ ਹੁੰਦਾ ਹੈ ਭੂਆ ਭੂਆ ਪੁੱਤੀਜੇ ਦਾ ਕੋਈ ਰਿਸ਼ਤਾ ਹੈ ਬਸ ਕੀ ਪਤਾ ਨਹੀਂ ਉਹ ਸਕੇ ਜਾਂ ਕਿਵੇਂ ਆ ਇਹ ਜਿਹੜੀ ਔਰਤ ਹੈ ਇਹਦੇ ਤੇ ਕਿ ਨਾ ਮਕਦਮੇ ਦਾ ਜਿਹੜਾ ਕ੍ਰੀਮ ਰਿਕਾਰਡ ਕੱਢਿਆ ਅਸੀਂ ਸ਼ਾਪ ਪਰਚੇ ਦੇ ਤੇ 2012 ਜਿਹੜਾ ਪਰਚਾ ਦਰਜ ਹੋਇਆ ਸੀ ਇਹਦੀ ਮੈਂ ਤੁਹਾਨੂੰ ਪਹਿਲਾਂ ਦੱਸਣਾ ਚਾਹੁੰਦਾ ਐਦੇ ਚ ਬਹੁਤ ਵਧੀਆ ਤਾ ਪੰਜਾਬੀ ਮਿਲੀ ਹੈ ਸਾਡੇ ਸੀਏ ਨੂੰ ਜਦੋਂ 150 ਗ੍ਰਾਮ ਹੈਰੋਇਨ ਬੰਦ ਹੋਈ ਹੈ ਔਰ ਇਹਨਾਂ ਨੇ ਜਦੋਂ ਪੁਲਿਸ ਇਹਨਾਂ ਨੂੰ ਫੜਨ ਲੱਗੀ ਇਹਨਾਂ ਨੇ ਗੱਡੀ ਭਜਾਈ ਔਰ ਈਵਨ ਸਾਡੀ ਪੁਲਿਸ ਤੇ ਇਹਨਾਂ ਨੇ ਗੱਡੀ ਚੜਾਉਣ ਦੀ ਕੋਸ਼ਿਸ਼ ਕੀਤੀ ਹੈ ਲੇਕਿਨ ਉਸਨੇ ਬੜਾ ਦਲੇਰੀ ਨਾਲ ਕੰਮ ਕੀਤਾ ਹੈ ਸਾਡੇ ਆ ਲੜਕੀ ਪਿੱਛੇ ਖੜੀ ਹੈ ਉਹ ਲੇਡੀ ਵੀ ਫਰਮ ਸੀਗੀ ਬੜਾ ਬਹਾਦਰੀ ਦੇ ਨਾਲ ਮੇਰਾ ਇਹਨਾਂ ਦਾ ਬਾਵ ਇਹ ਹੈ ਕਿ ABC ਇਹਦੀ ਸਾਡੇ ਦੀ ਬੜੀ ਵਧੀਆ ਰਿਕਵਰੀ ਆ ਇਹਦੇ ਚ ਬਕਾਇਦਾ ਅ ਅੱਗੇ ਡੰਗਾ ਹਿੱਤੇ ਦੀ ਅੱਗੇ ਹੋਰ ਤਪਤੀਸ਼ ਚੱਲ ਰਹੀ ਹੈ ਇਹਦੇ ਚ ਵੀ ਅਸੀਂ ਕੋਸ਼ਿਸ਼ ਨਾ ਕੁਝ ਹੋਰ ਵਧੀਆ ਰਿਕਵਰੀ ਹੋਏਗੀ ਲੇਕਿਨ 150 ਗ੍ਰਾਮ ਜਿਹੜੀ ਹੈ ਉਹ ਵੀ ਬਹੁਤ ਵਧੀਆ ਰਿਕਵਰੀ ਹੈ ਇਹਦੇ ਵਿੱਚ ਸਰ ਕੌਣ ਕੌਣ ਸ਼ਾਮਲ ਹੈ ਜਿਹੜਾ 150 ਗ੍ਰਾਮ ਦੇ ਵਿੱਚ ਫੜੇ ਗਏ ਨੇ ਇਹਨਾਂ ਦੇ ਮੈਂ ਤੁਹਾਨੂੰ ਨਾਮ ਦੱਸਣਾਂ ਲਈ ਇਹ ਵੀ ਜਿਹੜੀ ਸਾ ਉਹ ਔਰਬ ਹੈ ਉਹਦਾ ਨਾਮ ਹੈਗਾ ਸੰਜੀਤ ਗੌਰ ਇਹ ਇਹਦਾ ਪਿੰਡ ਹੈ ਸਰਿਆਲਾ ਗੜਸ਼ੰਕਰ ਤਹਿਸੀਲ ਹੈ ਜ਼ਿਲ੍ਹਾ ਸ਼ਾਫਰ ਕਬੇਵਾਲ ਜਿਹੜਾ ਇਹਨਾਂ ਦਾ ਘਰਾਂ ਹੈ ਜੀ ਤੇ ਜਿਹੜਾ ਇਹਦੇ ਨਾਲ ਲੜਕਾ ਹੈ ਉਹ ਜਤਨ ਪਾਨੀਆਂ ਉਹਦਾ ਪਿੰਡ ਹੈਗਾ ਜੀ ਅ ધੰਨਾ ਤੁਹਾਨੂੰ ਪਤਾ ਹੀ ਹੈ ਇਹ ਵੀ ਬੜਾ ਫਲਾ ਉਸ ਦੇ ਕੋਲ ਬਗਨਾਮ ਜਾਂ ਪਿੰਡ ਹੈ ਤੇ ਇਹ ਉਥੋਂ ਦਾ ਲੜਕਾ ਕਿਹਦੇ ਦੇ ਰਮਾਨ ਨੇ ਇਹ ਸਾਡੇ ਕੋਲ ਰਮਾਨ ਤੋਂ ਚੱਲ ਰਿਹਾ ਤਿੰਨ ਦਿਨ ਦਾ ਰਮਾਨ ਹੈ ਨੰਦਿਆ ਹੋਇਆ ਸੀ ਤੇ ਅੱਗੇ ਫਰਦ ਦੇ ਜਿੱਤੋ ਲੈ ਕੇ ਆਉਂਦੇ ਕੋਈ ਨੈਟਵਰਕ ਦਾ ਪਸਾ ਲਿਖਿਆ ਜੀ ਇਹਨਾਂ ਦਾ ਯੈਸ ਉਹ ਵੀ ਫਾਰਵਰਡ ਤੇ ਬੈਕਵਰਡ ਲੰਘ ਕੇ ਤੇ ਅਸੀਂ ਬਹੁਤ ਦੰਗਾਈ ਦੇ ਨਾਲ ਚੱਲ ਰਹੀ ਹੈ ਸਾਡੀ ਤਫਤੀਸ਼ ਉਹ ਵੀ ਕੁਝ ਵਜਹਾਂ ਨਾਲ ਆਪਾਂ ਉਹਦੇ ਨਾਮ ਨਹੀਂ ਤੁਹਾਨੂੰ ਡਿਸਕਲੋਜ਼ ਕਰ ਸਕਦੇ ਲੇਕਿਨ ਜੇਕਰ ਜਦੋਂ ਇਹਦੇ ਵਿੱਚ ਕੋਈ ਅੱਗੇ ਰੈਸਟ ਹੋएगी ਜਾਂ ਬ੍ਰਾਂਡ ਕੀ ਹੋਗੀ ਉਹ ਵੀ ਤੁਹਾਨੂੰ ਦੱਸਿਆ ਜਾਏਗਾ ਕੀ ਇਹ ਖੰਨੇ ਸਪਲਾਈ ਕਰਨਾ ਹੈ ਜੀ ਸਮਝ ਲਿਆ ਬਿਲਕੁਲ ਇਹ ਜਿਵੇਂ ਤੁਸੀਂ ਦੱਸਿਆ ਜਿਹੜਾ ਉਹ ਪਹਿਲੇ ਸਾਰ ਆਪ ਨੂੰ ਜੇ ਟਾਪ-ਅਪ ਦਿੱਤਾ ਹੈ 호텔 ਵਾਲੇ ਦੋਲੇ ਇਹਨਾਂ ਨੂੰ ਕੋ ਜੇ ਮੈਂ ਇਹ ਜਿਹੜੇ ਕਸਟਮਰ ਦੇ ਵਗੈਰਾ ਆਏਗਾ ਇਹਨੇ ਟਾਈਮ ਦਿੱਤਾ ਹੋਣਾ ਹੈਗਾ ਜਾਂ ਕਿ ਮੇ ਵੀ ਆ ਉਹ ਅਸੀ ਤਾਲ ਦੇ ਸਾਡਾ ਤ੍ਰਤੀਸ਼ ਜਿਹੜੀ ਆ ਉਹ ਸਾਡਾ ਕਰੇਮ ਅਸੀਂ ਦਾ ਸਰ ਉਮਰ ਕਿੰਨੀ ਹੈ ਜੀ ਉਮਰ ਇਹਦੀ ਲੇਡੀ ਦੀ ਹੈਗੀ ਹੈ 40 ਸਾਲ ਦੀ 35 ਸਾਲ ਦੀ ਜੀ ਉਮਰ ਹੈ ਹੀ ਲੜਕਾ ਜਿਹੜਾ ਉਹ ਛੋਟਾ ਹੈ ਉਹ ਤਾਂ ਕਿੰਨੇ 20-25 ਸਾਲ ਦਾ 25 ਸਾਲ ਦਾ 25 ਸਾਲ ਦਾ ਮੈਂ ਤੁਹਾਨੂੰ ਦੱਸਿਆ ਤੁਸੀਂ ਦੇਖੋ ਕਿ ਔਰਤ ਤੇ 2012 ਦਾ ਪੁਰਾਣਾ ਮਕੱਦਮਾ ਹੀ ਹੈ ਅੱਜ ਦੇਖੋ ਨਾ ਕਿੰਨੇ ਸਾਲ ਹੋ ਗਏ ਇਹਦਾ ਮਤਲਬ ਕਦੋਂ ਦੀ ਨਿਵਾਜ਼ ਹੋਏ ਕਿ ਇਹ ਸਾਰਾ ਕੇ ਤਫਤੀਸ਼ ਦਾ 파ਟ ਹੈਗਾ ਲੜਕੇ ਤੇ ਵੀ ਮਾਮਲਾ ਕੰਟੀਨਿਊ ਹੈ ਲੜਕੇ ਤੇ ਵੀ ਹੈਗਾ ਜੀ ਹੈ ਲੜਕੇ ਤੇ ਵੀ ਮਕਦਮਾ ਦੱਜਿਆ ਉਹਦੇ ਤੇ ਵੀ ਇੱਕ 2021 ਦੇ ਵਿੱਚ ਅ ਖਰਾਫੀ ਵਾਲਾ ਫਰਕਾ ਦੱਜਿਆ ਹੈ ਉਹਦੇ ਤੇ ਵੀ